ਇੱਧਰ ਵੇਖੋ, ਮੇਰੀ ਪੂਰੀ ਜਿਹੜੀ ਡਰੈਸ ਨਾ ਇਹਦੇ ਨਾਲ ਰਲਦੀ ਪਈ ਆ ਫੁੱਲ ਦੇ ਨਾਲ। ਵਰਕਰ ਨੂੰ ਹੋਰ ਕੰਮ ਪੈ ਗਿਆ ਵਾ ਤੇ ਇਹ ਰੈਡੀ ਹੋ ਕੇ ਹੁਣ ਚੱਲੀ ਆ। ਤੇ ਇੱਧਰ ਜਵਾਕ ਜਿਹੜਾ ਉੱਠਣ ਨਹੀਂ ਡਿਆ ਅਜੇ।
ਨਾ ਇਹਨੇ ਬੋਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਤੇ ਲੋ ਜੀ, ਸਵੇਰ ਦੇ 11 ਵੱਜ ਗਏ ਨੇ ਤੇ ਅੱਜ ਇੱਕ ਘਰ ਨਵੇਂ ਮਹਿਮਾਨ ਦੀ ਉਡੀਕ ਆ ਤੇ ਅੱਜ ਤੁਹਾਨੂੰ ਮਿਲਾਉਂਦੇ ਆ ਨਵੇਂ ਮਹਿਮਾਨ ਦੇ ਨਾਲ। ਤੇ ਇੱਧਰ ਸਾਰੇ ਚਾਹ ਪੀਣ ਡੇ, ਰੋਟੀ ਤੋਂ ਬਾਅਦ ਚਾਹ ਪੀਣ ਡੇ। ਤੇ ਉੱਧਰ ਜਿਹੜੀ ਹੈ ਨਾ ਮੱਝ ਸਾਡੀ ਦੀ ਡਿਲੀਵਰੀ ਹੋਣ ਡਈ ਆ, ਉੱਧਰ ਖਿਆਲ ਰੱਖਣ ਡੇ ਸਾਰੇ ਜਾਣੇ ਤੇ ਮੈਂ ਇੱਧਰ ਆ। ਤੇ ਇੱਧਰ ਵੇਖੋ, ਕਿਊਟ ਕਿਊਟ ਫੁੱਲ ਮੇਰੇ ਬਿਲਕੁਲ ਸੂਟ ਨਾਲ ਦੇ, ਆਹ ਵੇਖੋ। ਇੱਧਰ ਵੇਖੋ, ਮੇਰੀ ਪੂਰੀ ਜਿਹੜੀ ਡਰੈਸ ਨਾ ਇਹਦੇ ਨਾਲ ਰਲਦੀ ਪਈ ਆ ਫੁੱਲ ਦੇ ਨਾਲ। ਜਿਸ ਤਰ੍ਹਾਂ ਦਾ ਫੁੱਲ ਆ ਉਦਾਂ ਦੀ ਮੇਰੀ ਡਰੈਸ। ਥੋੜ੍ਹੀ ਧੁੱਪ ਕਰਕੇ ਨਾ ਚੇਂਜ ਜਿਹਾ ਆਉਂਦਿਆ ਥੋੜ੍ਹਾ। ਇਹ ਇੱਧਰ ਵੇਖੋ, ਪੂਰਾ ਮੈਚ ਹੋਇਆ ਮੇਰਾ। ਤੇ ਹੁਣ ਸਾਡੇ ਇਹਨੂੰ ਵੀ ਫੁੱਲ ਲੱਗਣ ਲੱਗ ਪੈਣੇ ਨੇ ਪੀਲੇ। ਇਹਨੂੰ ਬਹੁਤ ਸੋਹਣੇ ਫੁੱਲ ਲੱਗਦੇ ਗਰਮੀਆਂ ਦੇ ਵਿੱਚ, ਸਿਆਲ ਦੇ ਵਿੱਚ ਨਹੀਂ ਲੱਗਦੇ ਹੈਗੇ ਤੇ ਗਰਮੀਆਂ ਨੂੰ ਬਹੁਤ ਵਧੀਆ ਲੱਗਦੇ ਨੇ। ਇਹਨੂੰ ਪੀਲੇ ਤੇ ਸੰਗਤਰੀ ਦੋ ਕਲਰਾਂ ਦੇ ਫੁੱਲ ਲੱਗਣੇ ਨੇ। ਤੇ ਤੁਹਾਨੂੰ ਹੁਣ ਦੱਸਦੇ ਹਾਂ ਵੀ ਕੀ ਖੁਸ਼ਖਬਰੀ ਮਿਲਦੀ ਆ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਰ ਮੈਨੂੰ ਆਹ ਫੁੱਲ ਬਹੁਤ ਵਧੀਆ ਲੱਗਦਾ। ਇਹ ਇੱਧਰ ਵੇਖੋ, ਉੱਧਰ ਵੀ ਲੱਗੇ, ਇੱਧਰ ਵੀ ਲੱਗੇ। ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਤੇ ਨਵਾਂ ਮਹਿਮਾਨ ਆ ਗਿਆ। ਇਹ ਵਾਲਾ ਮਹਿਮਾਨ ਸਾਡਾ ਪਹਿਲਾ ਵਾ ਤੇ ਅੱਜ ਸਾਡੀ ਦੂਸਰੀ ਮੱਝ ਵੀ ਸੂਪੀ ਆ। ਤੇ ਆਓ ਤੁਹਾਨੂੰ ਮਿਲਾਉਂਦੇ ਆ ਅੱਜ ਨਵੇਂ ਬਰਾਊਨ ਬੇਬੀ ਦੇ ਨਾਲ ਤੇ ਨਵੇਂ ਮਹਿਮਾਨ ਦੇ ਨਾਲ, ਤੇ ਬਲੌਗ ਦੇ ਨਾਲ ਬਣੇ ਰਹੋ। ਗੁੜਤੀ ਦੇ ਗੁੜਤੀ ਹੁਣ ਇਹਨੂੰ।
ਗੁੱਡੂ। ਠੰਡਾ ਠੰਡਾ ਪਿਆ, ਠੰਡਾ ਠੰਡਾ।
ਤਾਲੂ ਨੂੰ ਤਾਲੂ ਨੂੰ ਤਾਲੂ ਨੂੰ ਤਾਲੂ ਤਾਲੂ ਨੂੰ ਤਾਲੂ ਨੂੰ ਤਾਲੂ ਲਾ ਤਾਲੂ। ਸਾਰਾ ਵਾ ਥੱਲੇ ਡਿੱਗ ਸਾਰਾ। ਪਰਾਤ ਚ ਰੱਖਣਾ ਥੋੜਾ ਥੋੜਾ ਰਹਿ।
ਨਿੱਕਾ ਪੀ ਲੈਣਾ ਸੀ ਚਾਹੇ।
ਪਿਆ ਵਾ।
ਇੱਧਰ ਗੁੜਤੀ ਦੀ ਰਸਮ ਹੁੰਦੀ ਪਈ ਆ।
ਜਿੱਦਾਂ ਮੈਂ ਲੋਕਾਂ ਕੋਲ ਗੱਲਾਂ ਬਾਤਾਂ ਸਹਿ ਲੈਨੀ ਨਾ।
ਤੂੰ ਵੀ ਡੰਗ ਖਾ ਲਿਆ ਕਰੀ।
ਠੰਡਾ ਠੰਡ ਵੈਸੇ ਲੱਗਣ ਡਈ ਐ।
ਇਹਨੂੰ ਗਰਮ ਪਾਣੀ ਲਿਆ ਤਾ।
ਇਹਨੂੰ ਹੁਣੇ ਨਵਾਉਣਾ ਈ ਓ ਕਹਿੰਦੇ। ਵਰਕਰ ਨੂੰ ਹੋਰ ਕੰਮ ਪੈ ਗਿਆ ਵਾ ਤੇ ਇਹ ਰੈਡੀ ਹੋ ਕੇ ਹੁਣ ਚੱਲੀ ਆ। ਤੇ ਇੱਧਰ ਜਵਾਕ ਜਿਹੜਾ ਉੱਠਣ ਨਹੀਂ ਡਿਆ ਅਜੇ। ਇੱਕ ਡਿਲੀਵਰੀ ਹੋ ਗਈ ਆ ਤੇ ਹੁਣ ਟੀਕਿਆਂ ਦੀ ਵਾਰੀ ਆ ਗਈ। ਮੈਡਮ ਟੀਕੇ ਲਵਾਉਣ ਚੱਲੀ ਹੁਣ। ਇਹਨੂੰ ਨੀ ਟੀਕਾ ਲਾਉਣਾ ਮੋਢੇ ਵਾਲਾ?
ਇਹਨੂੰ ਵੀ ਲਾ ਦਿੰਨੀ।
ਪਹਿਲਾਂ ਮੱਝ ਉਹ ਸੂਈ ਸੀ ਤੇ ਹੁਣ ਅੱਜ ਇਹ ਸੂ ਪਈ।
ਮੈਂ ਕਿਹਾ ਸੀ ਅੱਗ ਸਕਾ ਦਈਏ ਨਾ।
ਹੈਂ, ਧੁੱਪ ਕਿੰਨੀ ਲੱਗੀ ਆ। ਉੱਠਣ ਨੀ ਡਿਆ ਪਰ ਇਹ।
ਆਹੋ, ਜਿੱਦਾਂ ਸੌਂ ਜਾਂਦੀਆਂ ਨੇ।
ਤੇ ਲਓ ਜੀ, ਇੱਧਰ ਬੋਲਾ ਬਣ ਗਿਆ ਵਾ। ਤੇ ਕਿਹਨੂੰ ਕਿਹਨੂੰ ਬੋਲਾ ਪਸੰਦ ਆ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀ ਵੀਡੀਓ ਦੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤਾਂ ਆਉਣ ਵਾਲੀ ਵੀਡੀਓ ਦੇ ਨਾਲ ਫਿਰ ਮਿਲਾਂਗੇ, ਤਦ ਤੱਕ ਵਾਸਤੇ ਸਤਿ ਸ਼੍ਰੀ ਅਕਾਲ, ਬਾਏ ਬਾਏ।